ਉੱਦਾਂ ਵੀ ਸਿਆਣੇ ਕਹਿੰਦੇ, ਜਿਹਦੇ ਕੋਲ ਚਾਰ ਛਿੱਲੜ ਹੋਣ ਨਾ, ਉਹਦੀ ਜੈ ਜੈਕਾਰ ਹੁੰਦੀ ਆ। ਸਾ- ਦੂਜੇ ਮਾਤੜਾਂ ਨੂੰ ਕੌਣ ਪੁੱਛਦਾ? ਪਤਾ ਵਾ ਵੀ ਹੁਣ ਸਾਡਾ ਟਾਈਮ ਮਾੜਾ ਚੱਲਣ ਦਿਆ। ਚੱਲ, ਮਸਾਂ ਹੀ ਕੰਮ ਨਿਬੜਿਆ ਵਾ। ਅੱਜ ਤੇ ਸਿਲੰਡਰ ਵੀ ਖਤਮ ਹੋਇਆ ਆ ਤੇ ਚੁੱਲ੍ਹੇ ਹੀ ਅੱਗ ਬਾਲ ਕੇ ਚਾਹ ਬਣਾਉਣੀ ਪੈਣੀ ਅੱਜ ਤੇ। ਕੀ ਕਰਾਂ, ਅੱਜ ਤੇ ਨਿਆਣੇ ਵਿਚਾਰੇ ਵੀ ਕਿਤੇ ਆਂਦੇ ਸੀ ਮੰਮੀ, ਸਾਰੇ ਨਿਆਣੇ ਘਰੇ ਪੈਸੇ ਲੈ ਕੇ ਆਉਂਦੇ ਸਕੂਲ, ਸਕੂਲੇ ਹੈਗੀ ਕਿਤੇ ਚੀਜ਼ੀਆਂ ਦੀ ਦੁਕਾਨ ਵਾ, ਤੇ ਆਂਦੇ ਮੰਮੀ ਦਸ ਰੁਪਈਏ ਦੇ। ਕਿਤੇ ਅੱਜ ਦਸ ਰੁਪਈਏ ਵੀ ਹੈ ਨਹੀਂ ਨਿਆਣਿਆਂ ਨੂੰ ਦੇਣ ਨੂੰ। ਸਵੇਰ ਦਾ ਅੱਜ ਮੇਰਾ ਮਨ ਬੜਾ ਹੀ ਖਰਾਬ ਆ। ਨਿਆਣੇ ਵਿਚਾਰੇ ਉੱਦਾਂ ਹੀ ਚਲ ਗਏ ਆ, ਕੋਈ ਰੁਪਈਆ ਵੀ ਨਹੀਂ ਵਿਚਾਰਿਆਂ ਨੂੰ ਦਿੱਤਾ ਮੈਂ ਅੱਜ। ਮੁੰਡਾ ਕਿੰਨੇ ਦਿਨ ਹੋ ਗਏ ਉਹ ਗੱਲ ਕਹਿੰਦਾ, ਮੰਮੀ ਦਸ ਰੁਪਈਏ ਦੇ ਦੇ, ਮੇਰੇ ਨਾਲ ਦੇ ਸਾਰੇ ਬੇਲੀ ਚੀਜ਼ੀਆਂ ਖਾਂਦੇ। ਕਿੱਥੋਂ ਦੇਣਾ? ਹੈ ਹੀ ਨਹੀਂ ਮੇਰੇ ਕੋਲ ਤੇ ਮੈਂ ਦੇਣੇ ਕਿੱਥੋਂ? ਪੈਸਾ ਤੇ ਅੰਦਰ ਆਉਂਦਾ ਤੇ ਕਿਤੇ ਐਂ ਹੀ ਉੱਡ ਉੱਡ ਜਾਂਦਾ। ਗੰਢੇ ਆਲੂ ਤੇ ਉਹ ਵੀ ਥੋੜੇ ਰਹਿ ਚੱਲੇ। ਕੀ ਕਰਾਂਗੇ ਦੱਸ? ਕਿੱਲਾ ਡੇਢ ਹੈਗਾ, ਕੁਛ ਠੇਕੇ ਲੈ ਲਈਦੀ, ਠੇਕਾ ਹੀ ਨਹੀਂ ਮਾਣ, ਫਿਰ ਵੀ ਨਹੀਂ ਸੂਤਰ ਆਉਂਦਾ। ਅੱਗੇ ਉਹ ਗਾਲਾਂ ਕੱਢਦਾ ਸੀ ਵੀ ਪੈਲੀ ਠੇਕੇ ਦਵਾਤੀ ਤੇ ਐਤਕੀ ਠੇਕਾ ਕਿੱਥੋਂ ਭਰਨਾ? ਆਪ ਤੇ ਆਖਿਆ ਠੇਕੇ ਲਵਾਂਗੇ, ਚਾਰ ਪੈਸੇ ਕੋਲ ਆਉਣਗੇ। ਨਿਆਣੇ ਪੈਲੀ ਕੰਮ ਨੂੰ ਤਰਸਦੇ ਫਿਰਦੇ ਰਹਿੰਦੇ ਵਿਚਾਰੇ, ਪੈਸੇ ਧੇਲੇ ਨੂੰ ਤਰਸਦੇ। ਇੰਨਾ ਸਿਰ ਪੀੜ ਹੋਣ ਡਿਆ, ਕਿਤੇ ਪੈਸੇ ਵੇਹਨੀ ਆ, ਦਵਾਈ ਲਿਆਵਾਂ ਜਾ ਕੇ। ਸਿਰ ਹੀ ਬੜਾ ਪੀੜ ਹੋਣ ਡਿਆ, ਕਿੰਨੇ ਦਿਨ ਹੋ ਗਏ ਸਿਰ ਪੀੜ ਹੁੰਦੇ ਨੂੰ। ਹੈਗੇ ਸੀ ਪੈਸੇ। ਹਾਂ ਹਾਏ, ਲਿਫਾਫਾ ਤੇ ਸਾਰਾ ਹੀ ਵਿਹਲਾ ਹੋਇਆ ਪਿਆ, ਪੈਸੇ ਤੇ ਹੈ ਹੀ ਨਹੀਂ ਗੇ। ਮੈਂ ਕਿਹਾ ਵੀ ਸੀ, ਮੈਂ ਕਿਹਾ ਮੈਨੂੰ ਪੈਸੇ ਦੇ ਜੀ, ਮੈਂ ਦਵਾਈ ਲਿਆਉਣੀ, ਮੇਰਾ ਸਿਰ ਬੜਾ ਪੀੜ ਹੁੰਦਾ। ਤੇ ਉਹਨੂੰ ਪੰਮੋ ਨੂੰ ਪੁੱਛਦੀ ਆ, ਜੇ ਪੰਜਾਹ ਕੁ ਰੁਪਈਏ ਦੇ ਦੂੰਗੀ ਫਿਰ ਮੋੜ ਦੂੰਗੀ, ਫਿਰ ਹੋਰ ਕੀ ਕਰਨਾ ਵਾ। ਉਹਨੂੰ ਪੁੱਛ ਲੈਂਦੀ। ਵੇਖ ਲਾ ਕਿੱਡਾ ਸੋਹਣਾ ਨਹਾ ਧੋ ਕੇ ਤੇ ਬੈਠੀ ਆ। ਜ਼ਿੰਦਗੀ ਤੇ ਇਹਦੀ ਆ, ਸਾਡੀ ਕਾਹਦੀ ਜ਼ਿੰਦਗੀ ਆ? ਐਡਾ ਕਿਤੇ ਝੁੱਡੋ ਹੀ ਸਾਰੀ ਉਮਰ ਬਣਿਆ ਰਹਿ ਗਿਆ, ਸਾਰਾ ਕੁਛ ਆਪ ਸਾਂਭ ਲਿਆ, ਇਹਨੂੰ ਕੱਖ ਵੀ ਨਹੀਂ ਦਿੱਤਾ। ਉਹ ਵੀ ਮੇਰੇ ਭਰਾ ਭਰੂ ਬਾਹਰ ਗਏ, ਬਥੇਰਾ ਇਹਨੂੰ ਦੇ ਦਿੰਦੇ ਪੈਸਾ ਧੇਲਾ, ਇਹਨੂੰ ਮਹਿਸੂਸ ਨਹੀਂ ਹੁੰਦਾ। ਮੇਰੇ ਵਰਗੀ ਨੇ ਤਰਲੇ ਹੀ ਲੈਣੇ, ਮੈਨੂੰ ਨਾ ਕਿਤੇ ਪਿੱਛੋਂ ਉਮੀਦ, ਨਾ ਮੈਨੂੰ ਅੱਗੋਂ ਉਮੀਦ ਵੀ ਕਿਤੋਂ ਜੁੜ ਜਾਣੇ।
ਹਾਏ ਹਾਏ, ਆਹ ਤੇ ਬੰਦ ਹੋਇਆ ਪਿਆ ਵਾ ਤੇ ਮੈਂ ਤੇ ਚਾਹ ਧਰ ਕੇ ਗਈ ਹਾਂ। ਹੁਣ ਕੀ ਕਰਾਂ? ਕਹਾਂ ਉਹਨੂੰ ਚਾਹ ਨੂੰ ਉਬਾਲਾ ਦਵਾ ਦੇ, ਪਤਾ ਨਹੀਂ ਕਿਹੜੇ ਮੂੰਹੋਂ ਬੋਲੂਗੀ। ਪੁੱਛ ਲੈਨੀ। ਪੰਮੋ,
ਹਾਂ ਕਰਮੋ।
ਮੈਂ ਨਾ ਅੱਜ ਨਾਲੇ ਦਾ ਗੈਸ ਮੁੱਕ ਗਿਆ, ਚਾਹ ਧਰੀ ਸੀਗੀ ਤੇ ਮੈਂ ਮਾੜਾ ਜਿਹਾ ਬਾਲਾ ਨਾ ਅੰਦਰ ਦਵਾਉਣਾ ਸਿਲੰਡਰ ਤੇਰੇ ਤੇ ਫਿਰ ਸਿਲੰਡਰ ਮੁੱਕ ਗਿਆ ਈ। ਮੈਂ ਵੇਖਿਆ ਹੀ ਨਹੀਂ ਸੀ ਪਹਿਲਾਂ।
ਨਾ ਇਹ ਕਰਮੋ, ਸਿਲੰਡਰ ਤੇ ਸਾਡਾ ਵੀ ਖਤਮ ਹੀ ਹੋਇਆ ਪਿਆ ਵਾ।
ਮੈਂ ਕਿਹਾ ਨਾਲ ਘੁੱਟ ਕੇ ਬਣਾ ਲਾਂ ਤੇ ਚਾਹ, ਮੇਰਾ ਸਿਰ ਬੜਾ ਪੀੜ ਹੋਣ ਡਿਆ, ਮੈਂ ਤਾਂ ਕਰਕੇ ਆਖਣ ਡਈ ਹਾਂ।
ਸਿਲੰਡਰ ਤੇ ਸਾਡਾ ਉਹ ਲੱਗਾ ਹੀ ਢੋਲ ਜਿਹਾ, ਉਹ ਗਿਆ ਵਾ ਲੈਣ, ਭਰਾਉਣ ਖਤਮ ਹੋ ਗਿਆ ਸਾਡਾ ਰਾਤ ਦਾ। ਬਹਿ ਜਾ, ਰੱਖ ਲੈ ਇੱਥੇ। ਕੀ ਕਰਦੀ ਆਈ ਆ? ਲੈ ਨੀ ਬੂਟ ਪੈਰੀ ਪਾ ਆਈ ਆ ਕਰਮੋ। ਤੂੰ
ਉਹ ਮੈਨੂੰ ਚੇਤਾ ਨਹੀਂ ਰਿਹਾ, ਚੱਲ ਕੋਈ ਨਹੀਂ ਮੈਂ ਲਾ ਦਿੰਨੀ ਉੱਥੇ। ਤੇ ਚਾਹ ਫਿਰ ਨਹੀਂ ਬਣਾਉ, ਫਿਰ ਮੈਂ ਰੱਖ ਆਵਾਂ ਘਰੇ ਤਸਲਾ ਜਿਹਾ।
ਰੱਖਿਆ ਤੇ ਨਾਲੇ ਮੈਂ ਤੇਰੇ ਨਾਲ ਗੱਲ ਕਰਨੀ ਹੈ ਕੱਲ, ਤੇ ਨਾਲੇ ਬੂਟ ਲਾ ਕੇ ਆਵੀਂ, ਮੈਂ ਤੇ ਸਿਆਪਾ ਕਰਕੇ ਆਈ ਆ।
ਖਲੋ ਜਾ, ਮੈਂ ਫਿਰ ਰੱਖ ਆਵਾਂ, ਮੈਂ ਫਿਰ ਚੁੱਲ੍ਹੇ ਅੱਗ ਬਾਲ ਕੇ ਕੋਈ ਨਹੀਂ ਉਬਾਲਾ ਦਵਾ ਲੈਂਦੀ।
ਵੇਖ ਕਿਦਾਂ ਬੂਟ ਚੜਾਈ ਫਿਰਨ ਡਈ ਆ ਪੈਰੀ, ਕੁਛ ਨਹੀਂ ਹਾਲ ਇਹਨਾਂ ਦਾ ਵੀ।
ਮੈਨੂੰ ਤੇ ਪਹਿਲਾਂ ਹੀ ਪਤਾ ਸੀਗਾ, ਮੈਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਇਹਨੇ ਕਿੱਥੇ ਮੈਨੂੰ ਚਾਹ ਨੂੰ ਉਬਾਲਾ ਦਵਾਉਣ ਦੇ ਦੇਣਾ। ਜਿੰਨਾ ਸਬਰ ਇਹਦੇ ਕੋਲ ਹੈਗਾ ਓਨੀ ਨੀਤ ਮਾੜੀ ਰੱਖਦੀ ਹੈ ਇਹ। ਚੱਲ ਮਣਾ, ਕਾਹਤੋਂ ਗੁੱਸਾ ਕਰਦੀ?
ਇਹ ਕਰਮੋ ਆਈ ਨਹੀਂ ਆ।
ਕੀ ਗੱਲ ਕਰਨੀ ਤੁਸੀਂ ਆਖਣ ਦੇ ਸੀਗੇ?
ਬਹਿ ਜਾ, ਮੈਂ ਤੇਰੇ ਨਾਲ ਗੱਲ ਕਰਨੀ ਹੈ ਇੱਕ ਵਾਵਾ ਦਿਨਾਂ ਦੀ, ਮੈਂ ਇਹਦੇ ਨਾਲ ਵੀ ਕੀਤੀ ਹੈ। ਨਾਲੇ ਵੀ ਆ ਵੇਖ ਜਿੱਦਾਂ ਤੁਸੀਂ ਬੂਟ ਬਾਟ ਲੈ ਕੇ ਚੜ੍ਹ ਆਉਂਦੇ, ਮੈਂ ਤਾਂ ਇਹ ਸਿਆਪਾ ਹੁਣ ਕਰਕੇ ਹਟੀ ਤੇਰੇ ਸਾਹਮਣੇ, ਬਾਰਾਂ ਵਜੇ ਤੱਕ ਲੱਗੀ ਰਹਿੰਦੀ ਆ, ਤੂੰ ਉਦਾਂ ਹੀ ਬੂਟ ਲੈ ਕੇ ਚੜ੍ਹ ਆਈ ਆ ਤਾਂ ਵਿਹੜੇ 'ਚ।
ਤੇ ਬੂਟ ਮੈਨੂੰ ਚੇਤਾ ਭੁੱਲ ਗਿਆ ਪੰਮੋ, ਬੂਟ ਲਿਬੜੇ ਨਹੀਂ ਸੀਗੇ ਤਾਂ ਕਰਕੇ ਮੈਂ ਲੈ ਆਈ ਹਾਂ। ਮੈਨੂੰ ਚੇਤਾ ਨਹੀਂ ਸੀ ਵੀ ਮੈਂ ਤੂੰ ਪੋਚੇ ਲਾ ਲਏ ਆ।
ਤੇ ਇੱਕ ਤੇ ਸਾਡੀ ਸੀ ਬਾਥਰੂਮ 'ਚ ਸਾਬਣ ਦੀ ਗਾਚੀ, ਇੱਕ ਤੇ ਉਹ ਨਹੀਂ ਲੱਭੀ, ਆਪਣੀ ਕੁੜੀ ਨੂੰ ਪੁੱਛੀ ਕਿਤੇ ਬਾਹਰ ਦੇ ਰੋਡ।
ਹਾਏ ਹਾਏ, ਸਾਬਣ ਕਿੱਥੇ ਚਲ ਜਾਣਾ? ਸਾਬਣ ਤੇ ਜਦੋਂ ਮੈਂ ਨਹਾਉਣਾ ਹੁੰਦਾ ਸੀ ਮੈਂ ਤੇ ਆਪਣੇ ਆਪ ਤੋਂ ਅੰਦਰੋਂ ਫੜਦੀ ਹਾਂ ਤੇ ਫਿਰ ਉੱਥੇ ਹੀ ਲੈ ਜਾਂਦੀ ਹਾਂ। ਤੇ ਕੁੜੀ ਮੇਰੀ ਵੀ ਇਦਾਂ ਹੀ ਕਰਦੀ, ਉਹ ਵੀ ਉੱਥੋਂ ਫੜਦੀ ਤੇ ਉੱਥੇ ਹੀ ਅੰਦਰ ਰੱਖ ਦਿੰਦੀ ਹੈ।
ਮੇਰਾ ਸਾਡਾ ਸਾਬਣ ਮੇਰੀ ਕੁੜੀ ਸਵੇਰੇ ਉੱਥੇ ਰਹਿਣ ਦਿੱਤਾ, ਮੈਨੂੰ ਭੁੱਲ ਗਿਆ ਚੇਤਾ। ਸਾਨੂੰ ਸਾਬਣ ਦੀ ਗਾਚੀ ਅਜੇ ਮੈਂ ਕੱਲ੍ਹ ਹੀ ਲਾਈ, ਉਹ ਲੱਭੀ ਨਹੀਂ।
ਨਹੀਂ ਨਹੀਂ ਪੰਮੋ, ਐਵੇਂ ਮੇਰੀ ਕੁੜੀ ਨਹੀਂ ਕਰਦੀ, ਉਹਨੂੰ ਸਾਰੀ ਸਮਝ ਵਾ। ਉੱਥੇ ਨਾਲੀ ਨੂਲੀ ਚ ਵੇਖ ਕਿਤੇ ਥੱਲੇ ਸੁੱਟ ਦਿੱਤੀ ਹੋਣੀ ਉਹਨੇ, ਨਿਆਣੀ ਆ ਨਾ ਤੇਰੀ, ਉਹਨੂੰ ਸਮਝ ਵਾ।
ਕਿਤੇ ਮੈਂ ਸਾਰਾ ਹੀ ਵੇਖ ਲਿਆ ਵਾ, ਕੋਈ ਨਿਆਣੀ ਨੀ ਗੀ। ਨਾਲੇ ਆਪਣਾ ਵੇਖੋ ਵੀ ਕਿੰਨਾ ਕੁ ਚਿਰ ਆਪਣਾ ਏਦਾਂ ਬਾਥਰੂਮਾਂ ਦਾ ਇਕੱਠ ਨਹੀਂ ਨਿਭਣਾ। ਤੇ ਤੁਸੀਂ ਵੀ ਆ ਕਦੋਂ ਬਣਾਉਣੇ ਆ ਕੋਠੇ ਮਠਰੇ? ਬੁਰਾ ਲੱਗਦਾ ਸਾਡਾ ਆਇਆ ਗਿਆ ਵਿੱਚ, ਸਾਹਮਣੇ ਉਧਰ ਕੱਚੇ ਮੱਥੇ ਲੱਗਦੇ ਨੇ।
ਵੇ ਪੰਮੋ, ਮੇਰੀ ਸੁਣ ਗੱਲ, ਤੇਰੇ ਸਾਹਮਣੇ ਪਤਾ ਤਾਂ ਹੈਗਾ ਵੀ ਖਰਚੇ ਤੇ ਪੂਰੇ ਨਹੀਂ ਫੜਦੇ। ਦੋ ਤਿੰਨ ਦਿਨ ਹੋ ਗਏ ਮੁੰਡਾ ਦਸ ਰੁਪਈਏ ਮੰਗਣ ਡਿਆ, ਮੰਮੀ ਨਿਆਣੇ ਸਾਰੇ ਮੇਰੇ ਹਜ਼ਾਰ ਰੁਪਏ ਦੀ ਚੀਜ਼ੀ ਲੈਂਦੇ ਮੈਨੂੰ, ਮੇਰੇ ਕੋਲ ਤਾਂ ਦਸ ਰੁਪਈਏ ਨਹੀਂ ਦਿੱਤੇ ਜਾਂਦੇ। ਕਿੱਥੋਂ ਏਡੀ ਛੇਤੀ ਬੂਹਾ ਕੱਢ ਲਈਏ?
ਤੇ ਕਿੱਥੇ ਤੁਰੀ ਜਾਂਦੀ ਹਾੜੀ ਸੋਹਣੀ ਤੁਹਾਡੀ ਹੈ? ਹੁਣ ਤੇ ਤੁਹਾਨੂੰ ਜ਼ਮੀਨ ਜਾਇਦਾਦ ਵੀ ਸਾਡੇ ਬਰੋਬਰ ਦੀ ਲਈ ਹੈ।
ਪਤਾ ਨਹੀਂ, ਕੋਈ ਸਮਝ ਨਹੀਂ ਲੱਗੀ।
ਹੈ ਤੇ
ਲਈ ਤੇ ਬਰੋਬਰ ਦੀ ਆ, ਸਗੋਂ ਠੇਕੇ ਵੀ ਮੈਂ ਤੈਨੂੰ ਐਤਕੀ ਕਿਹਾ ਸੀ, ਮੈਂ ਕਿਹਾ ਠੇਕੇ ਲੈ ਲਾ ਤੇ ਆਪਣਾ ਗੁਜ਼ਾਰਾ ਹੋ ਜੂ।
ਤੇ ਸਗੋਂ ਮੈਨੂੰ ਆਪ ਗੁੱਸੇ ਹੋਣ ਦਿਆ, ਲੈ ਪੈਲੀ ਠੇਕੇ ਦਵਾ ਦਿੱਤੀ ਉਹ ਤੇ ਠੇਕੇ ਦਵਾ ਦਿੱਤੀ ਤੇ ਐਤਕੀ ਤੇ ਠੇਕਾ ਹੀ ਨਹੀਂ ਪੂਰਾ ਹੋਣਾ। ਉਹ ਹਨੇਰੀ ਨੇ ਸਾਰੇ ਝੋਨੇ ਦੀ ਡੰਡ ਜੋ ਲਾ ਦਿੱਤੀ ਆ ਤੇ ਉਹ ਤੇ ਆਪ ਰੌਲਾ ਪਾਉਣ ਦਿਆ, ਸਮਝ ਨਹੀਂ ਆਉਂਦੀ ਕੋਈ ਖਰਚੇ ਵੀ ਪੂਰੇ ਨਹੀਂ ਆਉਣੇ।
ਜੇ ਹੈ ਨਾ ਕਰੀਏ ਨਾ ਕਰਮਜੀਤ, ਹੈ ਨਾ ਹੀ ਹੁੰਦੀ ਹੈ। ਜਦੋਂ ਵੇਖੋ ਤੁਹਾਡੇ ਮੂੰਹ ਤੇ ਹੈਗੀ ਨਹੀਂ, ਕਿੱਥੇ ਤੁਰੇ ਜਾਂਦੇ ਸਾਨੂੰ ਤੇ ਉਹ ਨਹੀਂ ਸਮਝ ਆਉਂਦੀ ਹੈ। ਤੇ ਤੁਸੀਂ ਇਹਨਾਂ ਦਾ ਫਿਰ ਕੰਧ ਮਾਰ ਲਓ, ਨਹੀਂ ਪੈਂਦੇ ਉਹ ਵੱਖਰੀ ਗੱਲ, ਆਪਣਾ ਗਲਾ ਵਿੱਚ ਦੀ ਕੱਢ ਲਓ ਬਾਹਰ ਆਉਣ ਜਾਣ। ਜਦੋਂ ਐਂਦੀ ਸਾਰਾ ਟੱਬਰ ਲੰਘਦੇ, ਨਿਆਣੇ ਲੰਘਦੇ, ਸਾਰੀ ਦਿਹਾੜੀ ਮੈਂ ਖੱਪ ਜਾਂਦੀ, ਮੈਨੂੰ ਪਤਾ ਕਿੰਨਾ ਕੰਮ ਕਰਨਾ ਪੈਂਦਾ ਹੈ। ਤੇ ਤੁਸੀਂ ਤੇ ਉੱਥੇ ਕਾ ਕਰਕੇ ਆਪਦਾ ਝਾੜੂ ਲਾ ਕੇ ਬਹਿ ਜਾਣਾ, ਮੈਂ ਵੇਖ ਕਿੱਡਾ ਵਿਹੜਾ ਹੁੰਜਣਾ। ਤੇ ਬਾਥਰੂਮਾਂ ਦਾ ਵੀ ਸਾਂਝਾ ਕਿੰਨਾ ਕੁ ਚਿਰ ਪੁੱਗਣਾ ਵਾ, ਇਹ ਵੀ ਤੁਸੀਂ ਆਪਣੇ ਅੱਡ ਬਣਾਓ, ਇਹਨਾਂ ਦਾ ਤੁਹਾਨੂੰ ਹੀ ਖਰਚਾ ਭਰ ਦਾਂਗੇ।
ਮੇਰੀ ਸੁਣ ਗੱਲ, ਬਾਥਰੂਮ ਤੇ ਚੱਲ ਮੈਂ ਜਦੋਂ ਸਾਫ਼ ਕਰਦੀ ਆ, ਮੈਂ ਨਾਲ ਤੇਜ਼ਾਬ ਤਜੂਬ ਵੀ ਮਾਰਦੀ, ਮੈਂ ਸਾਰਾ ਤੇ ਕਰਦੀ ਆ। ਹੋਰ ਦੱਸ ਮੈਂ ਕੀ ਕਰਿਆ ਕਰਾਂ? ਇਹੋ ਹੀ ਆਖੀਦਾ ਵੀ ਚੱਲ ਅਸੀਂ ਵੀ ਨਹਾਉਂਦੇ ਆ, ਉਹਦੇ ਸਿਰ ਤੇ ਕਾਹਤੋਂ ਸੁੱਟਣਾ, ਆਪ ਵੀ ਸਾਫ਼ ਕਰ ਲੈਂਦੇ ਹਾਂ।
ਨਹੀਂ, ਇਹ ਅਸੀਂ ਰੱਖ ਲੈਂਦੇ ਹਾਂ ਤੇ ਜਾਂ ਤੁਸੀਂ ਰੱਖ ਲਓ, ਇਹ ਆਪਣੀ ਸਲਾਹ ਕਰ ਲਈ ਹੁਣ ਜਾ ਕੇ ਭਾਜੀ ਦੇ ਨਾਲ ਕੀ ਕਹਿੰਦੇ ਆ। ਐਵੇਂ ਵੇਖ ਕੱਲ ਨੂੰ ਬੰਦੇ ਆਪਸ ਵਿੱਚ ਦੀ ਬੋਲਣਗੇ ਤੇ ਬੰਦਿਆਂ ਦੇ ਸਿਰ ਪਾਟਣਗੇ, ਐਵੇਂ ਉਹ ਆਪਸ ਵਿੱਚ ਦੀ ਲੜਨਗੇ, ਤੇਰੇ ਸਾਹਮਣੇ ਵੀ ਗੱਲ ਬੰਦਿਆਂ ਸਿਰ ਆਊਗੀ
ਚੱਲ ਕੋਈ ਨਹੀਂ, ਫਿਰ ਮੈਂ ਬੰਦਿਆਂ ਸਿਰ ਕੀ ਗੱਲ ਆਉਣੀ, ਮੈਂ ਹੀ ਤੈਨੂੰ ਦੱਸਦੀ, ਤੁਸੀਂ ਆਪਣੇ ਵੱਖਰੇ ਬਣਾ ਲਓ, ਸਾਡੇ ਕੋਲ ਤਾਂ ਬੰਨੇ ਨਹੀਂ, ਸਾਨੂੰ ਇਹੋ ਬਾਥਰੂਮ ਦੇ ਦਿਓ।
ਤੇ ਤੁਹਾਨੂੰ ਖਰਚਾ ਭਰਨਾ ਪੈਣਾ ਸਾਨੂੰ ਸਾਡੇ ਹੱਥ ਤੇ ਖਰਚਾ। ਪੁੱਛ ਲਈ ਰਾਤੀ ਭਾਜੀ ਨੂੰ ਕਿ ਕੀ ਕਹਿੰਦਾ ਵਾ, ਤੇ ਸਾਨੂੰ ਇਹਦਾ ਅੱਧ ਮੁੱਲ ਜੋ ਪਊਗਾ ਤੇ ਸਾਨੂੰ ਸਾਡਾ ਦੇ।
ਹੁਣ ਖਰਚਾ ਕਿੱਥੋਂ ਦੇਣਾ, ਖਰਚੇ ਤੇ ਨਹੀਂ ਪੂਰੇ ਹੋਣ ਤੂੰ ਤੇ ਐਵੇਂ ਵੇਖ ਭੈਣ ਬਣ ਕੇ ਮੇਰੀ ਸੁਣ ਗੱਲ, ਚੱਲ ਮੰਨਿਆ ਸਾਡੇ ਹਾਲਾਤ ਇਸ ਟਾਈਮ ਮਾੜੇ, ਤੂੰ ਸਾਥ ਦੇਣ ਦੀ ਬਜਾਏ ਸਗੋਂ ਸਾਡੇ ਨਾਲ ਲੜਦੀ ਹੈ।
ਤੇ ਏਦਾਂ ਨਹੀਂ ਆਪਣੀ ਨਿਭਣੀ। ਤੇ ਕਿਉਂ
ਸਗੋਂ ਤੂੰ ਸਾਥ ਦੇ ਹਾਂ, ਚੱਲ ਰਲ ਮਿਲ ਕੇ ਦਿਨ ਕੱਟੇ ਜਾਣਗੇ।
ਵੇਖ ਕਰਮ, ਉਦੋਂ ਤੇ ਤੇਰੀ ਪੂਛ ਨੂੰ ਅੱਗ ਲੱਗੀ ਸੀ ਕਿ ਅੱਡ ਹੋਣਾ, ਇਹ ਪਤਾ ਨਹੀਂ ਕੀ ਬਣਾਈ ਜਾਂਦੀ, ਕੀ ਖਾਈ ਜਾਂਦੀ। ਅੱਡ ਹੋਣ ਦਾ ਤੇ ਤੂੰ ਹੀ ਨਾਂ ਲਿਆ ਨਾ ਹੈਂ। ਹੁਣ ਤੈਨੂੰ ਮੈਂ ਸਾਥ ਕਾਹਦਾ ਦੇਣਾ? ਜਦੋਂ ਤੇ ਆਪਾਂ ਇਕੱਠੇ ਹਾਂ ਉਦੋਂ ਸਾਥ ਦਿੱਤਾ ਨਾ।
ਅੱਡ ਹੋਣ ਦਾ ਮੈਂ ਨਹੀਂ ਸੀ ਨਾਂ ਲਿਆ, ਆਪਣੀ ਸੱਸ ਹੀ ਆਪਾਂ ਨੂੰ ਅੱਡ ਕਰ ਦਿੱਤਾ ਸੀ, ਆਪ ਮੁੜ ਕੇ ਰਹੀ ਨਾ ਤੇ ਅੱਡ ਅੱਡ ਕਰਕੇ ਤੇ ਸਿਆਪੇ ਨੂੰ ਤੇ ਮੈਨੂੰ ਫੜ ਗਈ ਹੈ ਨਾ।
ਕਰਮਜੀਤ, ਅੱਡ ਇਸ ਗੱਲੋਂ ਨਹੀਂ ਹੋਏ ਹਾਂ। ਹੁਣ ਉਹਦੇ ਤੇ ਸੱਸ ਤੇ ਕਾਹਦਾ ਬਲੇਮ ਸੁੱਟਣਾ ਵਾ? ਉਹਨੇ ਪਤਾ ਕਿਉਂ ਅੱਡ ਕੀਤਾ ਸੀ? ਮੈਨੂੰ ਸਾਰੀਆਂ ਗੱਲਾਂ ਦਾ ਪਤਾ, ਮੈਂ ਕਿਤੇ ਨਿਆਣੀ ਥੋੜੀ ਸੀਗੀ, ਮੈਂ ਵੀ ਇਸ ਗੱਲ ਦਸ ਬਾਰਾਂ ਸਾਲ ਹੋ ਗਏ ਘਰ ਵਿੱਚ ਵਿਆਹੀ ਆਈ। ਪਤਾ ਸੀਗਾ ਕਿ ਤੂੰ ਸਾਰਾ ਹੀ ਢੋਆ ਢਵਾਈ ਜੋ ਪੇਕਿਆਂ ਨੂੰ ਲਾਈ ਤੁਰੀ ਜਾਂਦੀ ਹੈ, ਜਿਹੜੀ ਚੀਜ਼ ਹੋਣੀ ਉਹਨਾਂ ਨੂੰ ਸੌਦਿਆਂ ਤੱਕ ਤੂੰ ਉਹਨਾਂ ਨੂੰ ਪਹੁੰਚਾਇਆ, ਪਹੁੰਚਾਇਆ ਕਿ ਨਹੀਂ ਪਹੁੰਚਾਇਆ? ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ।
ਇਹ ਤਾਂ ਤੁਸੀਂ ਦੀਦੀ ਜੋ ਮਰਜ਼ੀ ਕਹੀ ਜਾ ਪੰਮੋ, ਜਿ ਜਿੱਦਾਂ ਮਰਜ਼ੀ ਕਹੀ ਜਾ, ਠੀਕ ਆ ਨਾ। ਕਿਹੜੇ ਢੋਆ ਢਵਾਈ ਹੋ ਗਏ? ਜੇ ਢੋਆ ਢਵਾਈ ਕੀਤੀ ਹੁੰਦੀ ਤੇ ਰਾਜੇ ਨਾ ਬਣੇ ਹੁੰਦੇ, ਉਹਨਾਂ ਦੇ ਇਹੋ ਹਾਲ ਹੁੰਦਾ ਜਿਹੜੇ ਹਾਲ ਉਹਨਾਂ ਦੇ ਹੈਂ। ਤੂੰ ਤੂੰ ਹੋਰ ਹੀ ਗੱਲਾਂ ਅੱਗੋਂ ਕਰਨ ਬਹਿ ਜਾਂਦੀ ਆ ਤੂੰ ਤੇ।
ਵੇਖ ਮੈਂ ਤਾਂ ਤੈਨੂੰ
ਮੈਂ ਤਾਂ ਸਗੋਂ ਤੇਰੇ ਕੋਲ ਆਈ ਸਾਂ, ਮੈਂ ਕਿਹਾ ਉਹਨੂੰ ਜਾ ਕੇ ਕਹਿੰਦੀ ਮੇਰਾ ਸਿਰ ਪੀੜ ਹੋਣ ਡਿਆ ਤੇ ਮੈਨੂੰ ਪੰਜਾਹ ਕੁ ਰੁਪਈਏ ਦੇ, ਮੈਂ ਦਵਾਈ ਲੈ, ਮੈਂ ਤੈਨੂੰ ਦੇ ਦੂੰਗੀ, ਉਧਾਰੇ ਹੀ ਫੜਨੇ। ਤੇ ਤੂੰ ਤੇ ਮੈਨੂੰ ਅੱਗੋਂ ਛੱਤੀ ਗੱਲਾਂ ਸੁਣਾ ਦਿੱਤੀਆਂ।
ਵੇਖ ਅੱਗੇ ਵੀ ਤੂੰ ਦਸ ਲੈ ਜਾ, ਵੀਹ ਲੈ ਜਾ, ਬਾਅਦ ਚ ਮੈਨੂੰ ਛੱਤੀ ਗੇੜੇ ਮਾਰਨੇ ਪੈਂਦੇ, ਮੈਨੂੰ ਸ਼ਰਮ ਆਉਂਦੀ ਵਾਰ-ਵਾਰ ਮੰਗਣ ਲੱਗੇ। ਉਹ ਕਿਹੜੇ ਤੂੰ ਆਪੋ ਮੋੜ ਦੇਣੇ ਆ ਵੀ ਲੈ ਲੈ ਲਾ।
ਚੱਲ ਕੋਈ ਨਹੀਂ, ਤੂੰ ਨਾ ਦੇ ਐਵੇਂ ਬਹੁਤੀਆਂ ਗੱਲਾਂ ਨਾ ਕਰ।
ਨਾਲੇ ਉਹ ਆਇਆ ਸੀ ਪ੍ਰੀਤ ਦਾ ਫੋਨ, ਉਹਨੇ ਤੇ ਕੋਲ ਪੈਸੇ ਲੈਣੇ ਨਾ, ਤੂੰ ਉਹਦੇ ਕੋਲ ਫੜੇ ਵੀਹ ਹਜ਼ਾਰ ਰੁਪਈਆ ਤਾਂ ਫੜਿਆ ਸੀ ਖਰੇ ਕਦੋਂ, ਮੈਨੂੰ ਨਹੀਂ ਪਤਾ। ਉਹ ਆਹੋ, ਉਹ ਜਦੋਂ ਵੀ ਉਹਦਾ ਆਂਦੀ ਫੋਨ ਆਇਆ ਵੀ ਉਹਨੂੰ ਸਿਰਿਆਂ ਦੇ ਛੱਡੀ, ਤੁਹਾਡਾ ਕਿਤੇ ਫੋਨ ਫਾਨ ਨਹੀਂ ਲੱਗਦਾ।
ਆਹੋ ਫੜਿਆ ਸੀ ਅਸੀਂ, ਨਿਆਣਿਆਂ ਦੀ ਫੀਸ ਤਾਰਨੀ ਸੀਗੀ।
ਬੰਦ ਪਿਆ ਵਾ।
ਆਹ ਪ੍ਰੀਤ ਵੀ ਤੇ ਤੇਰੀ ਬਣਦੀ, ਪ੍ਰੀਤ ਕਿਹੜਾ ਸਾਡੀ ਬਣਦੀ ਹੈ।
ਉਹਨਾਂ ਨੇ ਘਰ ਘੁਰ ਸ਼ੁਰੂ ਕੀਤਾ ਸੀ, ਬੂਹੇ ਬਾਰੀਆਂ ਘਰ ਤੇ ਖਰੇ ਪਾ ਲਿਆ ਸੀ, ਬੂਹੇ ਬਾਰੀਆਂ ਲਾਉਂਦੇ ਨਾ ਪੈਸੇ ਚਾਹੀਦੇ, ਤੇ ਉਹ ਆਂਦੀ ਵੀ ਮੈਂ ਲੈਣ ਆਉਣਾ ਵਾ।
ਭੈਣਾਂ ਤੇ ਭਰਾਵਾਂ ਤੇ ਮਰਦੀਆਂ ਜਾਂਦੀਆਂ ਨੇ ਤੇ ਭੈਣ ਉਹ ਭੈਣ ਵੇਖ ਲੈ, ਇੱਕ ਦਾ ਕਰਦੀ ਤੇ ਇੱਕ ਦਾ ਕਰਦੀ। ਕੋਈ ਨਹੀਂ, ਦੇ ਦਾਂਗੇ ਜਦੋਂ ਆਊਗੀ। ਇੰਨੀਆਂ ਗੱਲਾਂ ਸੁਣਾਉਂਦੇ, ਇੰਨੀਆਂ ਗੱਲਾਂ ਦੱਸ ਬੰਦਾ ਜੇ ਉਹੀ ਨਾ ਵੀ ਚੱਲ ਹੈਗਾ ਤੇ ਚਾਰ ਹਾਂ ਗੱਲਾਂ ਕਰਦੀ ਰਹਿੰਦੀ। ਚੱਲ ਬਣਾ ਚਾਹ ਬਣਾ ਲਾ, ਚੁੱਲ੍ਹੇ ਤੇ ਅੱਗ ਬਾਲ ਕੇ ਬਣਾ ਲਾ, ਇਹਨਾਂ ਤੈਨੂੰ ਕਿੱਥੇ ਬਣਾਉਣ ਦੇਣਾ।
ਜੇ ਤੇ ਸੁਨੇਹਾ ਦੇ ਦੂ ਭਾਜੀ ਨੂੰ ਠੀਕ ਆ, ਨਹੀਂ ਤੇ ਇਹਨੂੰ ਮੈਂ ਆਖੂੰਗੀ ਵੀ ਰਾਤ ਨੂੰ ਚਾਹ ਵਿਹਲੇ ਹੋ ਕੇ ਕਿੱਦਣ ਵੀ ਟਾਈਮ ਲੱਗੇ ਇਹਨੂੰ ਘਲਾਉਂਗੀ, ਤੂੰ ਜਾ ਫਿਰ। ਜੇ ਤੇ ਸੁਨੇਹਾ ਦੇਤਾ ਤੇ ਠੀਕ ਵਾ, ਨਹੀਂ ਤੇ ਇਹਨੂੰ ਮੈਂ ਆਖੂ ਵੀ ਤੂੰ ਗੱਲ ਕਰ ਭਾਜੀ ਦੇ ਨਾਲ, ਏਦਾਂ ਕਿੰਨਾ ਕੁ ਚਿਰ ਗੁਜ਼ਾਰਾ ਹੋਊ। ਆ ਲਾਗੇ ਹੈਗਾ ਈ, ਕਦੀ ਦੁੱਧ ਨੂੰ ਉਬਾਲਾ ਦਵਾ ਲਾ, ਕਦੀ ਚਾਹ ਨੂੰ ਉਬਾਲਾ ਦਵਾ ਲਾ, ਕਦੀ ਕੋਈ ਆ ਜੇ ਕੋਈ ਦਸ ਰੁਪਈਏ, ਕਦੀ ਪੰਜਾਹ ਰੁਪਈਏ, ਇਹਦਾ ਤੇ ਇਹੀ ਨਹੀਂ ਮੁੱਕਦਾ। ਅਸਕਰ ਬੂਹਾ ਲੱਗਾ ਹੋਊਗਾ, ਉੱਧਰ ਦੀ ਕੰਧ ਕੱਢੀ ਹੋਊਗਾ, ਦੂਰੋਂ ਚੱਲ ਕੇ ਆਊ, ਸ਼ਰਮ ਆਊਗੀ ਆਉਣ ਲੱਗੀ ਨੂੰ, ਮੈਂ ਬੂਹਾ ਮਾਰ ਛੱਡਿਆ ਕਰੂ। ਏਦਾਂ ਦੇ ਕਿਤੇ ਤਾਂ ਵਿਹੜੇ 'ਚ ਗਾਹ ਪਾ ਛੱਡਦੇ ਸਾਰਾ ਟੱਬਰ ਹੈਂ, ਨਾ ਬਹਿਣ ਦੀ ਅਕਲ ਨਾ ਖਲੋਣ ਦੀ। ਐਵੇਂ ਇਹਨੂੰ ਮੈਂ ਅੱਜ ਕਹਿਣਾ ਵੀ ਇਹ ਕੰਮ ਕਰੋ ਆਪਣਾ। ਸੱਚੀ ਨੂੰ ਕਿੰਨਾ ਟਾਈਮ ਹੋ ਗਿਆ ਗੱਲਾਂ ਗੱਲਾਂ 'ਚ ਨਾ ਤੇਰੇ ਕਿੰਨਾ ਹੋ ਗਿਆ। ਹੁਣ ਕਿੱਧਰ ਤੁਰੀ ਜਾਂਦੀ ਆ?
ਕਿਤੇ ਨਹੀਂ, ਮੈਂ ਉਹ ਗੁਆਂਢਣ ਵੱਲੋਂ ਚਾਹ ਨੂੰ ਉਬਾਲਾ ਜਿਹਾ ਦਵਾ ਕੇ ਮੈਂ ਕਿਹਾ ਲੈ ਆਉਂਦੀ ਹਾਂ।
ਸ਼ਰਮ ਤਾਂ ਨਹੀਂ ਆਉਂਦੀ ਕਦੀ ਕਿਸੇ ਵੇਲੇ ਚੁੱਕ ਤੁਰੀ ਮੰਗਤਿਆਂ ਵਾਂਗੂ ਕਿ ਲੋਕਾਂ ਨੂੰ ਮੰਗਤ ਪੁਣਾ ਵਿਖਾਉਂਦੇ ਵੀ ਖਰੇ ਸਾਨੂੰ ਦਿੱਤਾ ਕੱਖ ਨਹੀਂ ਸਾਂਝੇ ਘਰੋਂ ਹੈਂ। ਉਦੋਂ ਲੀੜਾ ਨਹੀਂ ਮਾੜਾ ਪਾਉਣਾ, ਨਾਲ ਦੀਆਂ ਚੁੰਨੀਆਂ ਤੇ ਨਾਲ ਦੇ ਮਤਲਬ ਮੰਗਣ ਖਾਣ ਵਾਲੀ ਲੋਕਾਂ ਘਰ ਨੂੰ ਤੁਰ ਪੈਂਦੇ। ਬੰਦਾ ਐਡਵਾਂਸ ਸਿਲੰਡਰ ਭਰਾ ਕੇ ਰੱਖਦਾ ਦੋ ਦੋ, ਉਹਦਾ ਕਿਤੇ ਸ਼ਰਮ ਦਾ ਘਾਟਾ। ਲੋਕਾਂ ਆਖਣਾ ਖਰੇ ਇਹਨੂੰ ਥੋੜਾ ਦਿੱਤਾ, ਤੇ ਇਹਨਾਂ ਨੂੰ ਕੀ ਪਤਾ ਉਹਨੇ ਤੇ ਉਹਨੇ ਜੂਏ ਖੇਡ ਛੱਡੇ ਤੇ ਇਹ ਤੇ ਇਹਦੇ ਲਈ ਗੱਲ ਲੋਕਾਂ ਘਰੇ ਨੱਕ ਵਢਾਓ। ਲੋਕਾਂ ਨੇ ਵੀ ਅੱਗੇ ਗੱਲਾਂ ਸਾਨੂੰ ਬੱਤੀ ਬੱਤੀ ਕਰਦੇ, ਖਰੇ ਇਹਨਾਂ ਨੂੰ ਦਿੱਤਾ ਕੱਖ ਨਹੀਂ। ਰਿਵਾਜ ਮਾਰਦੀ ਆ ਜਾ ਇੱਧਰ, ਤੁਰੀ ਨਾ ਜਾ, ਉਹ ਤੇ ਬਾਲਾ ਦਵਾਲਾ ਲੋਕਾਂ ਦੇ ਘਰ ਜਾ ਜਾ ਜਲੂਸ ਕਢਾਉਣੀ ਆਂਦਾ
ਕੋਈ ਨਹੀਂ, ਤੁਸੀਂ ਮੈਂ ਕਿਹਾ ਮਨੇ ਕੀਤਾ, ਮੈਂ ਉੱਧਰ ਲਵਾ ਲਿਆਉਂਦੀ ਹਾਂ।
ਨਾ ਹੈ ਤੇ ਪਖੰਡ ਨਾ ਕਰ, ਜਾ ਕੇ ਤੇ ਬਾਲਾ ਦਵਾਲਾ ਜਾ ਤੇ ਘਰੇ ਬਾਲਾ ਦਵਾਲਾ। ਕਿਉਂ ਲੋਕਾਂ ਕੋਲੋਂ ਸਾਡੀ ਨੱਕ ਵਢਾਉਂਦੇ? ਲੋਕ ਸਾਨੂੰ ਅੱਗੇ ਬੜੀਆਂ ਗੱਲਾਂ ਕਰਦੇ, ਇਹ ਨਹੀਂ ਵੇਂਦੇ ਵੀ ਇਹਨਾਂ ਦੋਵਾਂ ਜੀਆਂ ਨੇ ਕੀ ਘਾਲੇ ਮਾਲੇ ਕੀਤੇ ਆ। ਲੋਕਾਂ ਨੂੰ ਇਹ ਦਿਖ ਜਾਂਦਾ ਵਾ, ਖਰੇ ਇਹਨਾਂ ਨੇ ਥੋੜਾ ਦਿੱਤਾ ਇਹਨਾਂ ਨੂੰ।
ਕਿੱਥੇ ਕਿ ਸਿਲੰਡਰ ਤੇ ਕਰਨਾ?
ਆਹੋ ਸਿਲੰਡਰ ਤੇ ਦਵਾਲਾ ਤੇ ਹੋਰ ਕਾਹਤੇ ਦਵਾਣਾ, ਬੱਤੀ ਤੇ ਆਉਣੀ ਚਾਹੀਦੀ ਹੈ ਨਹੀਂ ਮੈਂ ਬੂਟ ਤੇ ਲਾ ਲਾ ਨਹੀਂ ਅੰਦਰ ਕਾ ਤੂੰ ਇੱਧਰ ਤੂੰ ਵੜੀ ਜਾਂਦੀ ਹੈ। ਮੈਂ ਤਾਂ ਤੈਨੂੰ ਅੱਗੇ ਆਖਣ ਦੀ, ਫੇਰ ਤੂੰ ਬੂਟ ਚੜਾ ਕੇ ਕਦੀ ਐ ਨੂੰ ਕਦੀ ਐ ਨੂੰ, ਕੋਈ ਫਾਇਦਾ ਨਹੀਂਗਾ ਮੇਰੇ ਪੋਚੇ ਲਾਇਆ ਨਾ। ਮੈਂ ਸਾਰੀ ਦਿਹਾੜੀ ਖੱਜਲ ਖਾਨਾ ਕਰਦੀ ਰਹਿੰਦੀ ਆ। ਹੁਣ ਇਹਨੇ ਪਤਾ ਨਹੀਂ ਕਿੰਨਾ ਕੁ ਸਿਲੰਡਰ ਮਚਾ ਦੇਣਾ। ਕੀ ਕਰੇ, ਆਪ ਸਰਫੇ ਨਾਲ ਕੰਮ ਕਰਦੇ ਰਹੀਦਾ ਵਾ। ਊਂ ਹੀ ਪਤਾ ਨਹੀਂ ਬੰਦ ਕਰ ਲਿਆ ਹੋਊਗਾ ਇਹਨੂੰ, ਊਂ ਹੀ ਮਰੂ ਮਰੂ ਕਰਨ ਦੀ ਆਦਤ ਹੀ ਪਈ ਆ। ਉਦੋਂ ਖੁੱਲੇ ਗੱਫੇ ਡਾ ਛੱਡੇ ਦੋਵਾਂ ਜੀਆਂ।
ਮੈਂ ਕਿਹਾ ਤੇ ਚਾਹ ਮੈਂ ਸਿਮ ਕਰਕੇ ਧਰੀ ਤੇ ਚੱਲ ਮੈਂ ਕਿਹਾ ਉਬਾਲਾ ਚੰਗੀ ਤਰ੍ਹਾਂ ਆ ਜਾਊਗਾ।
ਚੱਲ ਕੋਈ ਨਹੀਂ, ਬਹਿ ਜਾ, ਉਬਲ ਨਾ ਜਾਵੇ, ਘੱਟ ਹੀ ਕੀਤਾ ਹੀ ਨਾ, ਬਹਿ ਜਾ ਹੁਣ।
ਹਾਂ।
ਕੀ ਕਰ ਲੈਣਾ ਅੱਜ?
ਮੈਂ ਸਾਗ, ਮੈਂ ਇਰਾਦਾ ਹੀ ਧਰਨ ਦਾ, ਮੈਂ ਕਿਹਾ ਸਾਗ ਧਰ ਕੇ ਆਈ ਮੈਂ ਹਵੇਲੀ।
ਅੱਛਾ, ਹਵੇਲੀ ਘਰੇ ਆਈ?
ਹਾਂ ਹਾਂ।
ਇਹਨਾਂ ਚਲੋ ਜਿਹੜਾ ਕੰਮ ਕੀਤਾ ਪ੍ਰੀਤ ਨੇ ਦੱਸਿਆ ਦਿੱਤਾ ਸੀ, ਚੇਤੇ ਨਾਲ ਦੇ ਲਵੀਂ ਭਾਜੀ ਨੇ ਸੁਣਿਆ।
ਕੋਈ ਨਹੀਂ, ਮੈਂ ਆਉਂਦੇ ਕਹਿ ਦੂੰਗੀ ਰਾਤ ਨੂੰ।
ਚੇਤਾ ਨਾ ਭੁਲਾ ਲਈ, ਮੈਨੂੰ ਨਹੀਂ ਪਤਾ ਵੀ ਕੀ ਹੈ ਤੁਹਾਡਾ, ਮੈਨੂੰ ਤੇ ਇਹ ਗੱਲ ਦਾ ਕਿਸੇ ਗੱਲ ਦਾ ਪਤਾ ਨਹੀਂਗਾ। ਉਹ ਆਂਦੀ ਪੈਸੇ ਪੂਸੇ ਲੈਣੇ ਤੇ ਮੈਨੂੰ ਨਹੀਂ ਪਤਾ। ਮੈਂ ਸੁਨੇਹਾ ਤੁਹਾਡਾ ਮੈਂ ਦੇ ਦੂੰਗੀ।
ਕੋਈ ਨੀ।
ਤੇ ਫੋਨ ਨੂੰ ਕੀ ਗੱਲ ਹੋਈ ਹੈ?
ਫੋਨ ਚੰਗਾ ਭਲਾ ਵਾ, ਉਦਾਂ ਹੀ ਉਹਨੇ ਤੁਹਾਡੇ ਫੋਨ ਤੇ ਕਰਤਾ ਹੋਊਗਾ, ਸਾਨੂੰ ਤਾਂ ਉਦਾਂ ਵੀ ਘੱਟ ਹੀ ਕਰਦੀ, ਤੁਹਾਨੂੰ ਪਤਾ ਹੀ ਆ।
ਨਹੀਂ ਪਤਾ ਨਹੀਂ ਆਂਦੀ ਲੱਗਦਾ ਲੁਗਦਾ ਨਹੀਂ, ਪੈਸੇ ਪੂਸੇ ਪਵਾ ਰੱਖ ਛੱਡਿਆ ਕਰੋ ਤੇ ਪੈਸੇ ਵੀ ਤੁਸੀਂ ਸਾਰੇ ਮੁਕਾ ਛੱਡਦੇ।
ਪੈਸੇ ਫਿਰ ਮੁੱਕ ਗਏ ਹੋਣੇ ਕੱਲ ਦਾ ਬੋਲਣ ਦਿਆ ਸੀ ਜਿਹੜਾ ਬੋਲਦਾ ਹੁੰਦਾ ਵਿੱਚ।
ਅੱਛਾ।
ਪੈਸੇ ਜਦੋਂ ਉਹ ਬੋਲਣ ਦਿਆ ਫਿਰ ਪੈਸੇ ਮੁੱਕਣ ਵਾਲੇ ਹੋਣੇ ਕੱਲ ਦੇ।
ਆਹੋ, ਉਹੀ ਪੈਸੇ ਮੁੱਕਣ, ਪੈਸੇ ਤੇ ਪਵਾ ਛੱਡਿਆ ਕਰੋ। ਉਹ ਵੀ ਬਾਅਦ ਚ ਸਾਰਿਆਂ ਨੇ ਇੱਧਰ ਵਜਾ ਛੱਡਣਾ, ਕਹਿੰਦਾ ਮੈਂ ਤਾਂ ਤੇਰੇ ਘਰ ਫੋਨ ਹੀ ਚੁੱਕ ਕੇ ਤੁਰੀ ਫਿਰਿਆ ਕਰੂੰਗੀ।
ਕੋਈ ਨਹੀਂ।
ਹੈ ਨਹੀਂ ਸੱਚ, ਬੂੰਦੀ ਆਈ ਸਾਨੂੰ ਵਾਵਾ ਉਧਰ ਵਿਆਹ ਦੀ।
ਹਾਂਜੀ।
ਤੇ ਨਿਆਣੇ ਖਾ ਲੈਂਦੇ ਹੋਣੇ, ਸਾਡੇ ਤੇ ਖਾਂਦਾ ਕੋਈ ਨਹੀਂਗਾ।
ਖਾ ਲੈਂਦੇ।
ਆਹੋ, ਮੈਂ ਪਾ ਦੇਣੀ ਕਈ ਕਬਲੇ ਚ ਤੇ ਲੈ ਜਾ।
ਪਾ ਦੋ, ਕੋਈ ਨਹੀਂ ਲੈ ਜਾਂਦੇ।
ਦੇ ਦੇਵੀਂ ਨਿਆਣਿਆਂ ਨੂੰ। ਤੇ ਹੁਣ ਭਾਜੀ ਘਰੇ ਕਿੱਥੇ ਗਿਆ ਵਾ?
ਪਤਾ ਨਹੀਂ, ਪੈਲੀਆਂ ਪੂਲੀਆਂ 'ਚ ਹੀ ਗਏ ਆ, ਬਾਹਰ ਖਾਦ ਖੂਦ ਜੀ ਪਾਉਂਦਾ ਹੈ।
ਆਹੋ, ਤੇ ਅੱਜ ਗੱਡੀ ਆਉਣੀ, ਉਹਨੂੰ ਕਹਿ ਸਿਲੰਡਰ ਭਰਾ ਕੇ ਦੇ, ਰੋਜ਼ ਏਦਾਂ ਕਿੱਦਾਂ ਗੁਜ਼ਾਰਾ ਹੋਊਗਾ ਤੇਰਾ?
ਕੋਈ ਨਹੀਂ, ਮੈਂ ਚੁੱਲ੍ਹੇ ਤੇ ਬਣਾ ਲਿਆ ਕਰੂੰਗੀ ਹੁਣ, ਉਹਨੂੰ ਕੀ ਤੰਗੀ ਦੇਣੀ ਤੁਸੀਂ। ਅੱਜ ਹੀ ਮੈਂ ਬਾਲਾਂ ਧੋਣਾ, ਮੈਂ ਮੁੜ ਕੇ ਨਹੀਂ ਆਉਂਦੀ ਤੁਹਾਡੇ ਘਰ ਬਾਲਾਂ ਧੋਣ ਚਾਹਣ। ਚੁੱਲ੍ਹੇ ਤੇ ਬਣਾ ਲਿਆ ਕਰਨੀ ਮੈਂ। ਬੱਤੀ ਨਹੀਂ ਆਉਂਦੀ ਆ, ਬੱਤੀ ਵਾਲਾ ਹੈਗਾ ਨਾ ਉਹਦਾ ਦੂਜਾ ਚੁੱਲ੍ਹਾ, ਬੱਤੀ ਨਹੀਂ ਆਉਂਦੀ, ਮੈਂ ਉੱਤੇ ਬਣਾ ਲੈਣੀ।
ਬੱਤੀ ਨਹੀਂ ਹੁਣ, ਬੱਤੀ ਇੰਨੀ ਚੈ ਕਰਨੀ, ਸਿਲੰਡਰ ਭਰਾ ਕੇ ਰੱਖਣਾ ਪੈਣਾ ਵਾ। ਬੱਤੀ ਨਹੀਂ ਇੰਨੀ ਆਉਂਦੀ ਹੁਣ, ਕੱਟ ਲਾਉਂਦੇ ਉਹਨਾਂ ਨੂੰ ਵੀ ਪਤਾ ਹੀਟਰ ਲਾਉਂਦੇ।
ਵੇਖਿਓ ਹਾਂ ਚਾਹ ਅੰਦਰ ਬਣ ਹੋ ਗਈ ਹੋਊਗੀ ਤੇ।
ਵੇਖਿਆ ਜਾ ਕੇ ਜਾ, ਮੈਨੂੰ ਵੀ ਕਿੰਨੇ ਕੰਮ ਨਹੀਂ, ਮੈਂ ਤੇਰੇ ਦੱਸ ਚਾਹ ਵੇਖਣ ਤੇ ਹੁਣ ਤੈਨੂੰ
ਮੈਂ ਮੁੜ ਕੇ ਕੋਈ ਚੀਜ਼ ਇੱਧਰ ਉੱਧਰ ਹੋ ਜੇ, ਫਿਰ ਤੂੰ ਆਖਣਾ ਚੀਜ਼ ਇੱਧਰ ਉੱਧਰ ਕੋਈ ਹੋ ਗਈ ਹੈ।
ਚੀਜ਼ ਕਰੇਗੀ ਤਾਂ ਇੱਧਰ ਉੱਧਰ ਤੇ ਆਪੇ ਕਿੱਦਾਂ ਹੋ ਜੂਗੀ। ਚੱਲ ਲੈ ਆ, ਲੈ ਮੈਂ ਤੈਨੂੰ ਕੌਲੀ ਬੂੰਦੀ ਦੀ ਪਾ ਦਾਂ, ਨਿਆਣਿਆਂ ਨੂੰ ਦੇ ਦੀ। ਮੈਂ ਮਗਰੇ ਹੀ ਜਾਂਦੀ ਹਾਂ। ਅੱਗੇ ਅੰਦਰ ਤਾਂ ਲੋਕ ਵੀ ਖੁੱਲ੍ਹਾ।
ਕਿੰਨਾ ਕੁਛ ਰਸੋਈ ਚ ਰੱਖਿਆ ਹੋਇਆ ਹੈ।
ਹਾਏ, ਇਹਨੂੰ ਬੰਦ ਕਰ ਲਾ, ਆ ਕੇ ਗਿਆ ਪਾਲਾ ਕਦੇ ਦਾ ਵੇ ਜਿੱਜਣ ਤੇ ਦਈ ਇਹ ਚਾਹ।
ਮੈਂ ਕਿਹਾ ਥੋੜੀ ਜਿਹੀ ਰਿੱਝ ਜਾਵੇ ਚਾਹ, ਮਾਵਾ ਸਵਾਦ ਜੀ ਹੋ ਜਾਂਦੀ ਹੈ।
ਸਵਾਦ ਤੇ ਤੈਨੂੰ ਬੜੇ ਲੱਗਦੇ ਤਾਂ ਹੀ ਸਵਾਦਾਂ 'ਚ ਮੈਂ ਤੇ ਤੇਰੇ ਤੋਂ ਪਹਿਲਾਂ ਦਾ ਸਿਲੰਡਰ ਭਰਾਇਆ ਦਸ ਦਿਨ ਤੇ ਅਜੇ ਤੀਕ ਹੈਗਾ ਵਾ। ਤੂੰ ਸਵਾਦਾਂ 'ਚ ਹੀ ਬਸ ਰਿੰਨ ਰਿੰਨ ਕੇ ਜਿਹੜੀ ਚੀਜ਼ ਤਾਂ ਛੱਡਦੀ, ਗਵਾਂਢੀਆਂ ਦੇ ਜਾ ਵੜਦੀ, ਉਹ ਰਿੱਝਦੀ ਰਹਿੰਦੀ। ਮੈਂ ਕਈ ਵਾਰ ਤੇਰਾ ਸਿਲੰਡਰ ਮੈਂ ਚੀਜ਼ਾਂ ਉਬਲਦੀਆਂ ਬੰਦ ਕੀਤੀਆਂ ਵੇਖ ਕੇ ਵੀ ਕਰਦਾ।
ਚੱਲ ਕੋਈ ਨੀ।
ਸਿਲੰਡਰ ਨੇ ਖਤਮ ਹੀ ਹੋਣਾ ਵਾ, ਲੈ ਜਾ ਬੂੰਦੀ। ਕੌਲੀ ਮੇਰੀ ਭਾਂਡਾ ਫੜਾ ਜੀ, ਅੱਗੇ ਮੇਰੇ ਇੱਕ ਦੋ ਕੌਲੀਆਂ ਨਹੀਂ ਲੱਭਣ ਡਈਆਂ। ਹੈਗੀਆਂ ਭਲਾ ਤੇਰੇ ਘਰੇ ਕਿ ਨਹੀਂ?
ਨਹੀਂ, ਸਾਡੇ ਹੁੰਦੀ ਤੇ ਮੈਂ ਤਾਂ ਉਸੇ ਵੇਲੇ ਦੇ ਦਿੰਦੀ ਹੁੰਦੀ ਆ। ਸਾਡੇ ਨਹੀਂ ਹੈਗੀ ਤੁਹਾਡੇ ਕੋਈ ਵੀ ਕੌਲੀ। ਇਹ ਕਿੰਨਾ ਦੇ ਘਰੋਂ ਆਈ ਹੈ?
ਇਹ ਉਧਰ ਵਿਆਹ ਨਹੀਂ ਸੀ ਮੇਰੇ ਵਿਚੋਲਿਆਂ ਦੇ।
ਅੱਛਾ ਅੱਛਾ।
ਹਾਂ, ਉਹਨਾਂ ਘੱਲੀ ਸੀਗੀ। ਮੈਂ ਕਿਹਾ ਚੱਲ ਖਾ ਲੈਣਗੇ ਨਿਆਣੇ।
ਤੁਹਾਡੇ ਕੋਈ ਨਹੀਂ ਖਾਂਦਾ ਗਾ?
ਨਹੀਂ, ਸਾਡੇ ਘੱਟ ਹੀ ਖਾਂਦੇ ਆ।
ਚੱਲ ਮੇਰੇ ਮੁੰਡੇ ਨੇ ਖੁਸ਼ ਹੋ ਜਾਣਾ ਚੀਜ਼ ਵੇਖ ਕੇ। ਖਾ ਲਊਗਾ।
ਸਿਲੰਡਰ ਭਰਵਾ ਕਹਿ ਕੇ ਤੇ ਨਾਲੇ ਨੂੰ ਘੱਟ ਪਾ ਲਿਆ ਕਰ ਹਿਸਾਬ ਨਾਲ, ਜਿੱਦਾਂ ਇਦਾਂ ਡੱਸਦੀ ਇਦਾਂ ਤੇ ਝੱਟ ਦੋਵਾਂ ਦਿਨਾਂ ਚ ਸਿਲੰਡਰ ਮੁੱਕ ਜਾਣਾ।
ਚੰਗਾ।